ਟੁੱਟੇ ਛਿੱਤਰ ਗੱਤੇ ਲਿਫਾਫਿਆਂ ਨਾਲ ਹੀ ਸਾਡੀ ਰੋਟੀ ਹੈ, ਲਿਖਣ ਪੜ੍ਹਨ ਦੀ ਉਮਰ ਏ ਸਾਡੀ ਨਾਲ ਹਨੇਰਿਆਂ ਜੋਟੀ ਹੈ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਦੀ ਰਚਨਾ ਸਾਨੂੰ ਲਿਖ ਕੇ ਭੇਜੀ ਹੈ ਵਿੰਦਰ ਠੀਕਰੀਵਾਲਾ ਜੀ ਨੇ। ਸੋ ਅੱਜ ਦੀ ਇਸ ਰਚਨਾ ਦੇ ਵਿੱਚ ਆਪਾਂ ਜ਼ਿਕਰ ਕਰਾਂਗੇ ਉਹਨਾਂ ਲੋਕਾਂ ਦਾ ਜਿਨ੍ਹਾਂ ਦਾ ਬਚਪਨ ਅਕਸਰ ਹੀ ਗੱਤੇ ਲਿਫਾਫਿਆਂ ਅਤੇ ਹੋਰ ਚੀਜ਼ਾਂ ਚੁਗਣ ਵਿੱਚ ਗੁਜ਼ਰ ਜਾਂਦਾ ਹੈ। ਅਸੀਂ ਅਕਸਰ ਸੈਲੀਬ੍ਰਿਟੀਆਂ ਦੀ, ਮਹਿਲਾਂ ਵਾਲਿਆਂ ਦੀ ਗੱਲ ਕਰਦੇ ਰਹਿੰਦੇ ਹਾਂ, ਪਰ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਉਹਨਾਂ ਕੁੱਲੀਆਂ ਵਾਲਿਆਂ ਦੀ ਜਿਨ੍ਹਾਂ ਦੀ ਕਿ ਮਜਬੂਰੀ ਬਣ ਚੁੱਕੀ ਹੈ। ਕੁਝ ਦਿਨ ਪਹਿਲਾਂ ਮੈਂ ਸਵੇਰੇ ਸਵੇਰੇ ਜਾ ਰਿਹਾ ਸੀ ਤਾਂ ਕੀ ਦੇਖਿਆ ਕਿ ਛੋਟੇ-ਛੋਟੇ ਬੱਚੇ ਗਲਾਂ ਦੇ ਵਿੱਚ ਜਿਨ੍ਹਾਂ ਦੇ ਪੱਲੀਆਂ ਪਾਈਆਂ ਹੋਈਆਂ ਨੇ, ਉਹ ਸਵੇਰੇ ਸਵੇਰੇ ਬਚਿਆ ਖੁਚਿਆ ਰਾਤ ਦਾ ਸਮਾਨ ਆਪਣੇ ਉਸ ਪੱਲੀ ਰੂਪੀ ਵੱਡੇ ਬੈਗ ਦੇ ਵਿੱਚ ਪਾ ਰਹੇ ਸੀ ਤੇ ਦੂਸਰੇ ਪਾਸੇ ਉਸੇ ਉਮਰ ਦੇ ਬੱਚੇ ਸਕੂਲ ਵਾਸਤੇ ਤਿਆਰ ਹੋ ਰਹੇ ਸੀ। ਮਾਂ ਪਿਓ ਬੜੇ ਚਾਵਾਂ ਦੇ ਨਾਲ ਆਪਣੇ ਬੱਚਿਆਂ ਨੂੰ ਸਕੂਲ ਭੇਜਣ ਵਾਸਤੇ ਤਿਆਰ ਕਰ ਰਹੇ ਨੇ, ਪਰ ਇਹ ਗੱਤੇ ਲਿਫਾਫੇ ਚੁਗਣ ਵਾਲੇ ਬੱਚਿਆਂ ਦੀ ਪੜ੍ਹਨ ਵਾਲੀ ਉਮਰ ਪਤਾ ਨਹੀਂ ਕਿਸ ਲੇਖੇ ਲੱਗ ਗਈ ਹੈ। ਤੇ ਇਹੋ ਜਿਹੀ ਗਰੀਬੀ ਕੇਵਲ ਬੱਚਿਆਂ ਨੂੰ ਹੀ ਨਹੀਂ ਬਲਕਿ ਉਹਨਾਂ ਦੇ ਮਾਤਾ-ਪਿਤਾ ਨੂੰ ਵੀ ਘਰ ਦੇ ਵਿੱਚ ਕਲੇਸ਼ ਦੇ ਕਲਾਵੇ ਵਿੱਚ ਲੈ ਲੈਂਦੀ ਹੈ। ਇਹਨੂੰ ਆਪਾਂ ਉਹਨਾਂ ਦੀ ਖੋਟੀ ਕਿਸਮਤ ਕਹੀਏ ਜਾਂ ਕੁਝ ਹੋਰ। ਆਓ ਦੇਖਦੇ ਹਾਂ ਵਿੰਦਰ ਠੀਕਰੀਵਾਲਾ ਜੀ ਨੇ ਉਸ ਬਚਪਨ ਦੀ ਕਿਵੇਂ ਗੱਲ ਕੀਤੀ ਹੈ ਜਿਹੜਾ ਕਿ ਸੜਕਾਂ ਤੇ ਰੁਲਣ ਵਾਸਤੇ ਮਜਬੂਰ ਹੋ ਰਿਹਾ ਹੈ ਤੇ ਰਾਤ ਦੇ ਹਨੇਰੇ ਵਿੱਚ ਜਾਂ ਸਵੇਰੇ ਦਿਨ ਚੜ੍ਹਨ ਤੋਂ ਪਹਿਲਾਂ ਉਹਨਾਂ ਦੀ ਕਿਸਮਤ ਦੇ ਵਿੱਚ ਕੀ ਲਿਖਿਆ ਹੈ। ਆਓ ਆਪਾਂ ਦੇਖਦੇ ਹਾਂ ਲਿਖਾਰੀ ਨੇ ਕੀ ਲਿਖਿਆ ਹੈ। ਕਹਿੰਦੇ ਟੁੱਟੇ ਛਿੱਤਰ ਗੱਤੇ ਲਿਫਾਫਿਆਂ ਨਾਲ ਹੀ ਸਾਡੀ ਰੋਟੀ ਹੈ, ਲਿਖਣ ਪੜ੍ਹਨ ਦੀ ਉਮਰ ਏ ਸਾਡੀ ਨਾਲ ਹਨੇਰਿਆਂ ਜੋਟੀ ਹੈ। ਬਾਪੂ ਰਾਤੀਂ ਦਾਰੂ ਪੀ ਕੇ ਨਿੱਤ ਬੇਬੇ ਨਾਲ ਲੜਦਾ ਏ, ਗਾਲਾਂ ਕੱਢਣ ਤੇ ਕੁੱਟਣ ਦੇ ਨਿੱਤ ਨਵੇਂ ਬਹਾਨੇ ਘੜਦਾ ਏ। ਸਾਨੂੰ ਅਸਲੋਂ ਲੱਗਦਾ ਹੈ ਸਾਡੀ ਮਾਂ ਦੀ ਕਿਸਮਤ ਖੋਟੀ ਹੈ, ਲਿਖਣ ਪੜ੍ਹਨ ਦੀ ਉਮਰ ਏ ਸਾਡੀ ਨਾਲ ਹਨੇਰਿਆਂ ਜੋਟੀ ਹੈ। ਕਹਿੰਦੇ ਸਮੇਂ ਦੀਆਂ ਸਰਕਾਰਾਂ ਸਾਨੂੰ ਵੋਟ ਬੈਂਕ ਹੀ ਜਾਣਦੀਆਂ, ਸਮੇਂ ਦੀਆਂ ਸਰਕਾਰਾਂ ਸਾਨੂੰ ਵੋਟ ਬੈਂਕ ਹੀ ਜਾਣਦੀਆਂ, ਬਾਪੂ ਕਹਿ ਕੇ ਵੋਟਾਂ ਲੈਵਣ ਮਗਰੋਂ ਨਹੀਂ ਸਿਆਣਦੀਆਂ। ਖਚਰੀ ਹਾਸੀ ਹੱਸ ਕੇ ਆਖਣ ਅਕਲ ਅਸਾਡੀ ਮੋਟੀ ਐ, ਲਿਖਣ ਪੜ੍ਹਨ ਦੀ ਉਮਰ ਏ ਸਾਡੀ ਨਾਲ ਹਨੇਰਿਆਂ ਜੋਟੀ ਐ। ਸੋ ਅੱਗੇ ਲਿਖਦੇ ਨੇ, ਕਹਿੰਦੇ ਅਸੀਂ ਬਣਾਏ ਮਹਿਲ ਮੁਨਾਰੇ, ਅਸੀਂ ਬਣਾਏ ਮਹਿਲ ਮੁਨਾਰੇ, ਪਰ ਸਾਡੇ ਲਈ ਕੁੱਲੀਆਂ ਢਾਰੇ, ਝੱਲਦੇ ਹਾੜ ਸਿਆਲ ਸਿਰਾਂ ਤੇ ਫਿਰ ਵੀ ਸਿਰ ਤੇ ਕਰਜ਼ੇ ਭਾਰੇ। ਕੱਕਰ ਦੇ ਵਿੱਚ ਠੁਰ ਠੁਰ ਕਰੀਏ ਕੱਲੀ ਤੇੜ ਲੰਗੋਟੀ ਐ, ਲਿਖਣ ਪੜ੍ਹਨ ਦੀ ਉਮਰ ਏ ਸਾਡੀ ਨਾਲ ਹਨੇਰਿਆਂ ਜੋਟੀ ਐ। ਕਹਿੰਦੇ ਇਨਸਾਨਾਂ ਦੀ ਦੂਰ ਵਸੋਂ ਤੋਂ ਹੇਠ ਪੁਲਾਂ ਦੇ ਰਹਿੰਦੇ ਹਾਂ, ਕੱਚੀ ਨੀਂਦ ਸਵਖਤੇ ਉੱਠ ਕੇ ਕੰਮ ਲਈ ਚੱਲ ਪੈਂਦੇ ਹਾਂ। ਨਿੱਕੀ ਭੈਣ ਵੀ ਬਗਲੀ ਚੁੱਕਦੀ ਉਮਰੋਂ ਬੇਸ਼ੱਕ ਛੋਟੀ ਐ, ਲਿਖਣ ਪੜ੍ਹਨ ਦੀ ਉਮਰ ਏ ਸਾਡੀ ਨਾਲ ਹਨੇਰਿਆਂ ਜੋਟੀ ਐ। ਕਹਿੰਦੇ ਅਣਖਾਂ ਦੀ ਕੀ ਗੱਲ ਦੱਸੀਏ, ਅਣਖਾਂ ਦੀ ਕੀ ਗੱਲ ਦੱਸੀਏ, ਫਿਰਦੇ ਨਿੱਤ ਸ਼ਿਕਾਰੀ, ਪੱਤ ਬਚਾਵਣ ਖਾਤਰ ਰੱਖੀਏ ਬਗਲੀ ਵਿੱਚ ਕਟਾਰੀ।
ਮੈਲੀ ਅੱਖ ਜੋ ਨਹੀਂ ਰੱਖਦੇ, ਕਰਨੀ ਬੋਟੀ ਬੋਟੀ ਐ, ਲਿਖਣ ਪੜ੍ਹਨ ਦੀ ਉਮਰ ਏ ਸਾਡੀ, ਨਾਲ ਹਨੇਰਿਆਂ ਜੋਟੀ ਐ। ਸੋ ਆਖਰੀ ਪੈਰੇ ਵਿੱਚ ਲਿਖਦੇ ਨੇ, ਕਹਿੰਦੇ ਸਮਝ ਲਿਆ ਹੁਣ ਬਹੁਤਾ ਚਿਰ ਨਾ ਇਸ ਹਾਲਤ ਵਿੱਚ ਰਹਿਣਾ, ਸਮਝ ਲਿਆ ਹੁਣ ਬਹੁਤਾ ਚਿਰ ਨਾ ਇਸ ਹਾਲਤ ਵਿੱਚ ਰਹਿਣਾ, ਰੋਟੀ ਖਾਤਰ ਯੁੱਧ ਆਖਰੀ ਰਲ ਕੇ ਲੜਨਾ ਪੈਣਾ, ਅਣਖ ਆਬਰੂ ਲਈ ਜ਼ਰੂਰੀ ਏਕੇ ਵਾਲੀ ਸੋਟੀ ਐ, ਲਿਖਣ ਪੜ੍ਹਨ ਦੀ ਉਮਰ ਏ ਸਾਡੀ, ਨਾਲ ਹਨੇਰਿਆਂ ਜੋਟੀ ਐ, ਲਿਖਣ ਪੜ੍ਹਨ ਦੀ ਉਮਰ ਏ ਸਾਡੀ, ਨਾਲ ਹਨੇਰਿਆਂ ਜੋਟੀ ਐ। ਸੋ ਦੋਸਤੋ, ਇਸ ਰਚਨਾ ਦੇ ਵਿੱਚ ਸਾਡੇ ਰੰਗਮੰਚ ਦੇ ਕਲਾਕਾਰ ਵਿੰਦਰ ਠੀਕਰੀਵਾਲਾ ਜੀ ਨੇ ਜੋ ਲਿਖਣ ਦੀ ਕੋਸ਼ਿਸ਼ ਕੀਤੀ ਹੈ, ਉਹ ਇੱਕ ਸਮਾਜ ਦਾ ਦੁੱਖ ਹੈ। ਅਸੀਂ ਉਸ ਦੁੱਖ ਨੂੰ ਕਦੇ ਅੱਖੋਂ ਓਹਲੇ ਨਾ ਕਰੀਏ, ਕਿਉਂਕਿ ਇਨਸਾਨੀਅਤ ਸਾਨੂੰ ਇਹੀ ਸਿਖਾਉਂਦੀ ਹੈ ਕਿ ਹਰ ਇੱਕ ਇਨਸਾਨ ਦੀ ਕਦਰ ਕਰਨੀ, ਹਰ ਇਨਸਾਨ ਦਾ ਦੁੱਖ ਅਸੀਂ ਆਪਣਾ ਸਮਝਣਾ। ਸੋ ਇੱਦਾਂ ਦੇ ਵਿਸ਼ੇ ਜਦੋਂ ਅਸੀਂ ਛੂੰਹਦੇ ਹਾਂ ਤਾਂ ਸਾਨੂੰ ਜ਼ਰੂਰ ਅਕਲ ਆਉਂਦੀ ਹੈ ਅਤੇ ਜ਼ਰੂਰ ਅਸੀਂ ਸ਼ੁਕਰ ਕਰਦੇ ਹਾਂ ਉਸ ਪਰਮਾਤਮਾ ਦਾ ਕਿ ਸਾਨੂੰ ਬਹੁਤ ਉੱਚੀ ਜਗ੍ਹਾ 'ਤੇ ਰੱਖਿਆ ਹੈ। ਸੋ ਜੇਕਰ ਸਾਨੂੰ ਰੱਬ ਨੇ ਉੱਚੀ ਜਗ੍ਹਾ 'ਤੇ ਰੱਖਿਆ ਤਾਂ ਨਾਲ ਨਾਲ ਉਹਨਾਂ ਦੀ ਗੱਲ ਵੀ ਕਰੀਏ ਜਿਨ੍ਹਾਂ ਦਾ ਬਚਪਨ ਪੜ੍ਹਨ ਵਾਲਾ ਸੀ, ਪਰ ਉਹ ਸੜਕਾਂ 'ਤੇ ਖੱਜਲ ਖੁਆਰ ਹੋ ਰਿਹਾ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਰਚਨਾ ਚੰਗੀ ਲੱਗੀ ਹੋਵੇਗੀ। ਮਿਲਦੇ ਹਾਂ ਇੱਕ ਅਗਲੀ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।